ਹਾਂ ਬਾਈ, ਕੀ ਹਾਲ ਨੇ? ਕਿੱਥੋਂ ਆਏ ਹੋ ਮਾਂ?
ਅਸੀਂ ਸੁਨਾਮ ਤੋਂ ਆਏ ਜੀ।
ਸੁਨਾਮ ਜੀ, SUNM Sunam,
Sunam ਤੋਂ।
ਅਸੀਂ ਤਾਂ ਲੁਧਿਆਣੇ ਤੋਂ ਆਏ, ਸੁਨਾਮ ਤੋਂ। ਮੰਮੀ ਹੈ ਮੇਰੀ, ਇਹ ਭਰਾ ਆ।
SUNM Sunam.
ਠੀਕ ਆ। ਇਹ ਭੰਗ ਭੁੰਗ ਪੀਂਦਾ ਸੀਗਾ?
ਹਾਂਜੀ ਹਾਂ, ਪੀਣਾ ਹੀ, ਰਗੜਾ ਲਾਉਣਾ,
ਹਾਂਜੀ, ਬਹੁਤ ਪੀਂਦਾ ਸੀਗਾ,
ਭੰਗ ਨੇ ਕਮਲਾ ਕੀਤਾ।
ਸਾਰਾ ਕੁਝ ਪੀਣਾ ਜੀ।
ਕਮਲਾ ਕਰਤਾ ਜੀ ਉਹਨਾਂ ਨੇ।
ਰਾਜ ਕਰੇਗਾ ਖਾਲਸਾ, ਕਹਿੰਦਾ ਕੀ ਰਹਿਣਾ ਕੋਏ, ਖੁਆਰ ਹੋਏ ਸਭ ਮਿਲेंगे ਬੱਚੇ ਸਰਵੇ ਹੋਏ।
ਉਹ ਪੀਂਦਾ ਬਣਾ ਕੇ, ਉਹ ਸੀਟ ਜੀ ਭਰ ਕੇ ਜੀ ਉਹ ਪੀਂਦਾ ਹੈ।
ਠੀਕਰ ਫੋਰ ਗਲੀ ਸੇ ਸਿਰਫ
ਇਹਨੂੰ ਦਾਖਲ ਕਰਨਾ
ਬਹੁਤ ਦੁਖੀ ਹੈ।
ਰੱਬ ਕੀਆ ਧਿਆਨ।
ਪਊਗਾ, ਇੱਥੇ
ਹਾਂਜੀ, ਕਰ ਲਓ ਜੀ।
ਗੁਰੂ ਤੇਗ ਬਹਾਦਰ
ਨਾਲ ਰਹਿਣਾ ਪਊ ਮਾਂ ਤੈਨੂੰ।
ਮਾਂ
ਇਹਨੂੰ ਲੈ ਜਾਂਗੇ
ਸਿਮਰੀਐ,
ਮੇਰੀ ਰਹਿ ਜੂਗੀ।
ਬੇਟਾ।
ਕੋਈ ਨਾ।
ਹਾਂਜੀ, ਇਹਦਾ ਗਲਾ ਵੀ ਦੱਬਦਾ, ਮੈਨੂੰ ਮਾਰ ਦਿੰਦੇ ਇਹਨੂੰ ਤਾਂ,
ਘਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਣਾ ਜੀ ਸਹਾਇ।
ਹੂੰ।
ਕੁੱਟਦਾ ਵੀ ਇਹਨੂੰ, ਇਹਦਾ ਬਹੁਤ ਦੁਖੀ ਹੈ।
ਮੈਂ ਤਾਂ ਲੱਖਾਂ ਕਰੋੜਾਂ ਵਾਰ ਮਰ ਗਿਆ ਜੀ, ਲੱਖਾਂ ਕਰੋੜਾਂ ਵਾਰ ਪੈਦਾ ਹੋ ਗਿਆ।
ਹਾਂਜੀ
ਮੈਨੂੰ ਕੌਣ ਮਾਰ ਸਕਦਾ? ਨਾਲੇ ਮੇਰੀ ਕੋਈ ਮਾਂ ਨੂੰ ਮਾਰ ਕੇ ਦੇਖੇ, ਅੱਗ ਲਾ ਕੇ ਫੂਕ ਦੂੰ ਲੰਡਨ ਸ਼ਹਿਰ ਨੂੰ ਕੱਲਾ ਹੀ। ਇਹ ਮਾਂ ਦਾ ਪੁੱਤ ਬਾਪ ਦਾ।
ਹਾਂਜੀ।
1.25 ਲੱਖ ਸੇ ਇੱਕ ਲੜਾਊਂ ਤਭੀ ਗੁਰੂ ਗੋਬਿੰਦ ਸਿੰਘ ਨਾਮ ਕਾ ਹੂੰ। ਮੈਂ ਤਾਂ ਕੌਣ ਆ ਗੁਰੂ ਗੋਬਿੰਦ ਸਿੰਘ?
ਇਹ ਕੀ ਕੰਮ ਕਰਦਾ ਸੀ?
ਉਹ ਹੈਗਾ ਕਰ ਗਿਆ ਜਿਹੜਾ ਕਰਨਾ ਸੀ।
ਇਹ ਦਿਹਾੜੀ ਕਰਦਾ
ਦਿਹਾੜੀ ਕਰਦੇ ਸੀਗੇ।
ਚਿੜੀਆਂ ਤੋਂ ਮੈਂ ਬਾਜ ਲੜਾਊਂ ਤਭੀ ਗੁਰੂ ਗੋਬਿੰਦ ਸਿੰਘ ਨਾਮ ਕਾ ਹੂੰ।
ਸੁਨਾਮ ਤੋਂ ਕਿੱਥੋਂ ਆਏ ਹੋ?
ਸੁਨਾਮ ਸੰਗਰੂਰ ਜ਼ਿਲ੍ਹਾ
ਜਾਖਲ ਰੋਡ,
ਜਿਹੜੇ
ਜਾਖਲ।
ਤੂੰ ਪਿੰਡ
ਚਿੜੀਆਂ ਬਾਜਾਂ ਨਾਲ ਲੜਾ ਦਿਆਂ, ਮੈਂ ਕੀ ਚੀਜ਼ ਆ?
ਸੁਨਾਮ ਖਾਸ।
ਖਾਸ ਨਾਮ।
ਹਾਂਜੀ।
ਇਹਦੀ ਭੈਣ ਨਾ ਮਰੇ, ਕਿਸੇ ਭਾਈ ਦਾ ਮਾਂ ਬਾਪ ਨਾ ਮਰਨ।
ਕੀ ਨਾਂ, ਕੀ ਨਾਂ ਜੀ ਇਹਦਾ?
ਤਰਸੇਮ ਸਿੰਘ ਜੌੜਾ ਜੀ,
ਤਰਸੇਮ ਹੈ ਜੀ।
ਤਰਸੇਮ।
ਹਾਂਜੀ।
ਉਹ ਤਰਸੇਮ ਕਿਵੇਂ ਆ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਸਾਧ ਸੰਗਤ ਜੀ ਦਾ।
ਠੀਕ ਆ।
ਪਾਪੀਆਂ ਚੋਰਾਂ ਠੱਗਾਂ ਮੈਂ ਤਾਂ ਜਿੰਦਾ ਤੋੜਨ ਨੂੰ ਮਿੰਟ ਲਾਉਣਾ ਜੀ। ਕਿੱਡਾ ਹੀ ਬੰਦਾ ਜਿੰਦਾ ਤੜਾ ਦੋ ਮੈਨੂੰ, ਮੈਂ ਹੁਣ ਮਿੰਟ ਤੁਹਾਡੇ ਸਾਹਮਣੇ ਤੋੜ ਦੂੰ ਜਿੰਦਾ। ਮੈਂ ਚੋਰਾਂ ਠੱਗਾਂ ਲੁਟੇਰਾਂ ਡਾਕੂਆਂ, ਰੂਪ ਕੀ ਰਾਨੀ ਮੈਂ ਚੋਰੋਂ ਕਾ ਰਾਜਾ। ਫਿਰ ਚਲਦੀ ਟ੍ਰੇਨ 'ਚ ਛਾਲ ਮਾਰ ਦੂੰ, ਕੋਈ ਮਾਰ ਕੇ ਦੇਖੇ ਮਾਂ ਦਾ ਪੁੱਤ।
ਬਹਿ ਜਾ, ਬਹਿ ਜਾ।
ਚਲਦੀ ਟ੍ਰੇਨ ਜਿੰਨੀ ਮਰਜ਼ੀ ਤੇਜ਼ ਜਾ ਰਹੀ ਆ,
ਬੈਠ
ਠੀਕ ਆ, ਬਹਿ ਤਰਸੇਮ।
ਟ੍ਰੇਨ ਦੇ ਉੱਤੋਂ ਚੜ੍ਹ ਕੇ ਮਾਰ ਦੂੰ ਛਾਲਾਂ।
ਚੰਗਾ ਤਰਸੇਮ, ਬਹਿ ਜਾ, ਬਹਿ ਜਾ।
ਮੈਂ ਹੰਕਾਰ ਨਹੀਂ ਕਰਦਾ,
ਇਹ ਕਹਿੰਦੇ ਬਹਿ ਜਾ,
ਠੀਕ ਆ ਤਰਸੇਮ, ਬਹਿ ਜਾ ਹੁਣ।
ਹੰਕਾਰ ਦਾ ਰੱਬ ਵੈਰੀ ਹੁੰਦਾ।
ਬਹਿ ਜਾ ਵੀਰੇ, ਬਹਿ ਜਾ।
ਬਹਿ ਜਾ, ਬਹਿ ਜਾ, ਬਹਿ ਜਾ।
ਉਹਦੀ ਸੁੱਕੀ ਤੇ ਬਸ
ਹਾਂ, ਮੈਂ ਸਾਫ਼ ਕਰਦਾ।
ਹਾਂ ਤਰਸੇਮ,
ਕੋਈ ਨੀ, ਕੋਈ ਨੀ, ਬਸ ਬੈਠ ਚੱਲ। ਇਹਨਾਂ ਕੋ ਨੀ ਗੱਲ ਕਰ, ਇਹਨਾਂ ਨਾਲ ਗੱਲ ਕਰ।
ਹਾਂ ਹਾਂਜੀ,
ਤਰਸੇਮ, ਇਹ ਕੌਣ ਆ?
ਇਹ ਮੇਰੀ ਭੈਣ ਆ, ਮੇਰੀ ਮਾਂ ਹੈ ਜੀ। ਇਹ ਮੇਰੀ ਭਾਣਜੀ ਦੇ ਘਰ ਵਾਲਾ ਜੀ, ਭਾਣਜੇ ਲੱਗਿਆ ਹੈ ਜੀ।
ਇਹਦਾ ਕੀ ਨਾਮ ਆ? ਕੀ ਇਹਦਾ ਸੋਨੂ ਇਹਦਾ ਨਾਂ?
ਸੋਨੂ ਹੈ, ਸੋਨੂ ਸਾਈਕਲਾਂ ਦਾ ਕੰਮ ਕਰਦਾ ਜੀ। ਮੈਂ ਵੀ ਸਾਈਕਲਾਂ ਦਾ ਕੰਮ ਜਾਣਦਾ। ਹੁਣ ਇੱਕ ਘੰਟੇ 'ਚ ਸਾਈਕਲ ਨਵਾਂ ਤਿਆਰ ਕਰ ਦੂੰਗਾ ਤੁਹਾਡੇ ਸਾਹਮਣੇ।
ਹੂੰ।
ਇੱਕ ਘੰਟੇ 'ਚ ਨਵਾਂ ਸਾਈਕਲ, ਪੁਰਜਾ ਪੁਰਜਾ ਕੱਟ ਮਰਿਆ, ਉਹ ਪੁਰਜਾ ਪੁਰਜਾ ਕੱਟ ਮਰਿਆ, ਮੈਂ ਪੁਰਜਾ ਪੁਰਜਾ ਜੋੜ ਦੂੰਗਾ।
ਕੋਈ ਨਾ, ਨੀ ਪਰਚੀ ਦੇ ਪੁੱਤ ਐਡਮਿਸ਼ਨ ਵਾਲੀ।
आवत संग न जात कमाती, जा रावण कर दिया न बाती। सोने का महल रुपए का छाजा, छोड़ चले नगरी के राजा। है ना, कोई करे महल कोई करे टाटी, उड़ जाए हंस पड़ी रहे माटी। हंस उड़ जाए मिट्टी पई रहेंगी, ਇੱਥੇ ਹੈ ਕਿ ਕੁਛ ਨਹੀਂ ਹੈਗਾ। ਸਭ ਖਤਮ ਕਹਾਣੀ। ਨਾਂਗੇ ਆਏ ਨਾਂਗੇ ਜਾਣਾ, ਕੋਈ ਹੰਕਾਰ ਮੇਰੀ ਮੇਰੀ।
ਬੰਨਣਾ ਵੀ ਪੈਂਦਾ ਇਹਨੂੰ ਫਿਰ।
ਨਾ ਜੀ, ਹੁਣ ਪਹਿਲਾਂ ਬੰਨਿਆ ਸੀ ਜੀ, ਹੁਣ ਤਾਂ ਨਹੀਂ ਬੰਨਿਆ, ਤੀਜੀ ਵਾਰ ਹੋ ਗਿਆ।
ਹਾਂ ਜੀ, ਪਹਿਲਾਂ ਮੇਰਾ ਬਾਪ ਬੰਨ੍ਹਦਾ ਸੀ ਸੰਗਲਾਂ ਨਾਲ ਜੀ।
ਤੀਜੀ ਵਾਰ ਹੋ ਗਿਆ ਜੀ।
ਮੇਰਾ ਬਾਪ ਬੰਨਿਆ ਕਰਦਾ ਸੀ ਸੰਗਲਾਂ ਨਾਲ ਜੀ। ਹੁਣ ਨਹੀਂ, ਹੁਣ ਕੋਈ ਬੰਨ ਨਹੀਂ ਸਕਦਾ ਜੀ।
ਪਹਿਲਾਂ ਮੇਰਾ ਪਿਓ ਜਿਉਂਦਾ ਸੀਗਾ, ਉਹ ਵਿਚਾਰੇ ਲੈ ਕੇ ਫਿਰਦੇ ਸੀਗੇ, ਦਵਾਈ ਦਵੂਈ ਦਵਾਉਂਦੇ ਸੀਗੇ, ਤੇ ਹੁਣ ਉਹ ਵਿਚਾਰੇ ਤੁਰ ਗਏ।
ਆਤਮਾ ਨੂੰ ਕੋਈ ਨਹੀਂ ਬੰਨ ਸਕਦਾ, ਆਤਮਾ ਨੂੰ ਤਾਂ ਪਰਮਾਤਮਾ ਬੰਨ ਸਕਦਾ।
ਹੁਣ ਮੇਰੀ ਮਾਂ ਵਿਚਾਰੀ ਇਕੱਲੀ ਆ, ਅਸੀਂ ਵਿਆਹੀਆਂ ਗਈਆਂ।
ਆ ਮੇਰੀਆਂ ਪਸਲੀਆਂ ਤੇ ਵੀ ਮਾਰਿਆ ਜੀ ਇਹਨੇ।
ਇਹ ਵਿਚਾਰੀਆਂ ਭੈਣਾਂ ਦੁਖੀਆਂ, ਮਾਂ
ਆਹ ਪਸਲੀਆਂ ਤੇ ਮਾਰਿਆ ਮੇਰੀ ਮਾਂ ਦੇ ਜੀ।
ਹੋਰ ਭਰਾ ਨਹੀਂ ਹੈਗਾ ਤੁਹਾਡਾ ਕੋਈ?
ਮੁੱਕੀ ਮਾਰੀ, ਮਾਂ ਨੇ ਪਸੀਨੇ ਚਾਰੇ ਤੋੜਤੀਆਂ,
ਇੱਕ ਛੋਟਾ ਭਰਾ ਹੈ ਜੀ,
ਉਹ ਨਹੀਂ ਸਾਂਭਦਾ ਇਹਨੂੰ?
ਇਸੇ ਹੱਥ ਨਾਲ ਮਾਰੀ।
ਉਹ ਨਹੀਂ ਸਾਂਭਦਾ ਜੀ, ਬਸ ਉਹ ਅੱਡ ਰਹਿੰਦਾ, ਉਹ ਆਪਦੇ ਸਹੁਰੇ ਚਲਿਆ ਗਿਆ ਜੀ ਲੈ ਕੇ।
ਆਹ ਦੇਖੋ, ਆਹ ਮਾਂ ਦਾ ਕੁੱਟ ਕੁੱਟ ਬੁਰਾ ਹਾਲ ਕਰਦਾ। ਬਾਪ ਦਾ ਗੰਡਾਸੀ ਮਾਰੀ ਬਾਪ ਦੇ, ਮੈਨੇ ਇੱਥੇ ਪਾੜਤਾ ਸਿਰੋਂ ਮਾਰਤਾ, ਚੜ੍ਹਤਾ ਗੱਡੀ ਮੈਨੇ ਬਾਪ, ਤਾਂ ਹੀ ਦਾ ਫਿਰਦਾ ਭੜਕਦਾ।
ਪਾਪੀ ਪਾਪ ਕਮਾਵਦੇ, ਕਹਿੰਦਾ ਕਰਦੇ ਹਾਏ ਹਾਏ।
ਬਾਪੂ ਦੇ ਕਾਹਤੋਂ ਮਾਰਿਆ ਤੂੰ? ਬਾਪੂ ਦੇ ਕਾਹਤੋਂ ਮਾਰਿਆ ਤੂੰ?
ਕਹਿੰਦਾ ਜਿਹੜੇ ਪੁੱਤ ਨੇ ਬਾਪ ਨੂੰ ਮਾਰਤਾ ਬਸ ਉਹ ਨਰਕਾਂ ਜਾਊ ਮੇਰਾ ਸਾਲਾ।
ਮਾਰਿਆ ਸੀ ਇਹਨੇ?
ਮਾਰੀ ਗੰਡਾਸੀ ਮਾਰੀ ਜੀ ਮੈਨੇ, ਨਵੀਂ ਲਿਆਇਆ ਸੀ ਧਾਰ ਲਵਾ ਕੇ ਵਧੀਆ ਗੰਡਾਸੀ, ਇਸੇ ਹੱਥ ਨਾਲ ਠੋਕੀ, ਐ ਜੋੜ ਕੇ ਐਂ ਮਾਰੀ ਇੱਥੇ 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 ਠੋਕੀ। ਹੁਣ ਮੇਰੇ ਠੋਕੂ ਮੇਰਾ ਬਾਪ, ਆ ਵੱਢੂ ਮੇਰਾ ਬਾਪ ਗਰਦਨ।
ਬੈਠ ਕੇ, ਬਹਿ ਕੇ ਹੱਥ ਨਾ ਮਾਰ, ਬੈਠ ਕੇ ਗੱਲ ਕਰ।
ਪਤਾ ਨਹੀਂ ਦਿਖਦਾ ਹੀ ਨਹੀਂ ਮੇਰਾ ਬਾਪ ਕਿੱਥੇ ਲੁੱਕ ਗਿਆ, ਕਿੱਥੇ ਜਾ ਕੇ ਸੌਂ ਗਿਆ ਬਾਪ ਲਾਓ ਗੱਲ
ਸਤਿ ਸ਼੍ਰੀ ਅਕਾਲ ਮਾਂ।
ਇੰਦਰ ਜੀ ਦੀ ਦਵਾਈ ਲਿਜਾਈ ਸੀ ਨਾ,
ਕਿੱਥੇ ਜਾ ਕੇ ਸੌਂ ਗਿਆ
ਹਾਂਜੀ।
ਤਮਾਕੂ ਬੜਾ ਖਾਣ ਲੱਗ ਪਿਆ, ਤਮਾਕੂ ਨੂੰ ਇੱਦਾਂ ਹਨਾ ਕੁੱਟ ਮਾਰ ਕੇ ਲੈਂਦਾ ਆ, ਨਾਲੇ ਰੋਟੀ ਪਾਣੀ ਬੜਾ ਜ਼ਿਆਦਾ ਖਾਣ ਲੱਗ
ਮਾਲੀਆ। ਬਾਗ ਦਾ ਬਗੀਚਾ ਲਾਉਣ ਆਇਆ, ਛੱਡ ਗਿਆ ਸਾਰਾ ਬਾਗ ਹੀ ਛੱਡ ਗਿਆ, ਉਜੜ ਗਿਆ ਬਾਗ।
ਹੂੰ।
ਤਾਂ ਜਿੱਦਾਂ ਫਿਰ ਅੱਜ
ਹੁਣ ਕਿੱਥੇ ਆ?
ਤੇ ਮੇਰਾ ਸਤਿਗੁਰ ਬੈਠਾ ਆਵੇ, ਸ਼ਾਹ ਧਰਤ ਪਈ ਹਰਿਆਵੇ।
ਲਿਆਂਦਾ ਨਹੀਂ, ਵੈਸੇ ਦੱਸਦੀ ਆ 25 ਤਰੀਕ ਨੂੰ ਲਿਆਉਣਾ ਆ।
ਕੋਈ ਨਾ ਲਿਆਇਓ, ਆਪਾਂ ਡਾਕਟਰ ਨਾਲ ਗੱਲ ਕਰ ਲਾਂਗੇ ਉਹਨੂੰ। ਠੀਕ ਆ।
ਵੀਰੇ, ਉਹ ਜੇ ਨਾ ਉਹ ਕੁਲਫ ਲਾਉਂਦੇ ਆ ਨਾ ਕੁਲਫ, ਉਹ ਨਾ ਦੀ ਤੇ ਉਹ ਸਾਨੂੰ ਕੁੱਟ ਮਾਰ ਕਰਦੇ ਆ।
ਹੂੰ।
ਤੇ ਓਦਾਂ ਉਹਨੂੰ ਆਵਾਜ਼ਾਂ, ਕਹਿੰਦਾ ਮੈਨੂੰ ਆਵਾਜ਼ਾਂ ਆਉਂਦੀਆਂ ਆ।
ਕੋਈ ਨਾ ਭੈਣੇ, ਆਪਾਂ ਅਗਲੀ ਵਾਰੀ ਲੈ ਕੇ ਆਇਓ, ਮੈਨੂੰ ਮਿਲਾਇਓ, ਫਿਰ ਆਪਾਂ ਗੱਲ ਕਰ ਲਾਂਗੇ। ਠੀਕ ਆ।
ਹੁਣ ਜੇ
ਜਿੰਨਾ ਚਿਰ ਦਵਾਈ ਖਾਂਦਾ ਉਹਨੂੰ ਸਹੀ ਆ, ਫਿਰ ਸਾਰੀ ਦਿਹਾੜੀ ਘੁੰਮਦਾ ਹੀ ਰਹਿੰਦਾ, ਕਦੀ ਐ ਨੂੰ ਕਦੀ ਉਹ ਨੂੰ।
ਕੋਈ ਨਾ, ਤੁਮ ਲੈ ਕੇ ਆਇਓ, ਮੈਨੂੰ ਮਿਲਾਇਓ ਅਗਲੀ ਵਾਰ। ਠੀਕ ਆ। ਸਤਿ ਸ਼੍ਰੀ ਅਕਾਲ। ਠੀਕ ਆ ਪ੍ਰਿਯੰਕਾ ਭੈਣੇ, ਜਿਉਂਦੇ ਵਸਦੇ ਰਹੋ, ਮਹਾਰਾਜ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।
ਹਾਂਜੀ।
ਹੋਰ ਭੈਣੇ ਠੀਕ ਹੋ?
ਹਾਂਜੀ।
ਨਾਲ ਆਏ ਨੇ ਸਾਰੇ? ਜੈਕੀ ਵੀ ਆ?
ਹਾਂ, ਨਹੀਂ, ਜੈਕੀ ਨੇ ਪਰਸੋਂ ਆਉਣਾ, ਬੱਚੇ ਆਏ।
ਬੱਚੇ ਇੱਥੇ ਹੀ ਨੇ?
ਹਾਂ।
ਠੀਕ ਹੈ ਭੈਣੇ।
ਜਦ ਵੀ ਫ੍ਰੀ ਹੋਏ, ਮੰਮੀ ਨਾਲ ਥੋੜੀ ਗੱਲ ਕਰਨੀ ਫ੍ਰੀ ਹੋ।
ਹਾਂ, ਮੈਂ ਮਿਲਦੇ ਹਾਂ, ਮਿਲਦੇ ਹਾਂ।
ਠੀਕ।
ਤੇ ਇੱਧਰ ਦਵਾਈਆਂ ਜਿਹੜੀਆਂ ਸੰਗਤ ਵੱਲੋਂ ਵਾਪਸ ਦਿੱਤੀਆਂ ਜਾਂਦੀਆਂ, ਉਹ ਛਾਂਟ ਕੇ ਦੁਬਾਰਾ ਫੇਰ ਉਹਨਾਂ ਨੂੰ ਵਰਤਣ ਦੇ ਯੋਗ ਕਰਦੇ ਆ। ਵੀਰ ਡਿਊਟੀਆਂ ਲੱਗੀਆਂ ਹੋਈਆਂ। ਇਸ ਸਾਈਡ ਜਿਹੜੇ ਪੇਸ਼ੈਂਟ ਆਉਂਦੇ ਨੇ, ਉਹਨਾਂ ਦੇ ਚੈੱਕਅਪ, ਉਹਨਾਂ ਦੀਆਂ ਸਮੱਸਿਆਵਾਂ, ਬੱਚਿਆਂ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਤੇ ਬੱਚਿਆਂ ਦੇ ਜਿਹੜੇ ਨਵੇਂ ਬੱਚੇ ਆਉਂਦੇ ਉਹਨਾਂ ਦੇ ਚੈੱਕਅਪ ਕੀਤੇ ਜਾਂਦੇ ਆ। ਇੱਧਰ ਐਂਟਰੀਆਂ ਪਾਈਆਂ ਜਾਂਦੀਆਂ, ਕਾਰਡ ਬਣਾਏ ਜਾਂਦੇ ਨੇ। ਇਸ ਸਾਈਡ ਜਿਹੜੀਆਂ ਰਿਪੀਟ ਦਵਾਈਆਂ ਕੱਢੀਆਂ ਜਾਂਦੀਆਂ, ਉਹ ਪੈਕ ਕਰਕੇ ਰੱਖੀਆਂ ਹੋਈਆਂ। ਉਹ ਰਿਪੀਟ ਦਵਾਈਆਂ ਸਾਰੀਆਂ ਪੈਕ ਕਰ ਕਰਕੇ ਰੱਖੀਆਂ, ਜਿਵੇਂ ਜਿਵੇਂ ਪੇਸ਼ੈਂਟ ਆਈ ਜਾਂਦੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ। ਹੋਰ ਭੁੱਟੋ ਬਾਬੇ ਠੀਕ ਹੋ? ਮਿਲਦੇ। ਇੱਧਰ ਹੁਣ ਵਲੰਟੀਅਰਾਂ ਦੇ ਜੈਕਟਾਂ ਪਾਈਆਂ ਜਾਂਦੀਆਂ। ਸੇਵਾਦਾਰ ਵੀਰ ਜਿਹੜੇ ਸਾਡੇ ਆਉਂਦੇ ਨੇ, ਅਲੱਗ-ਅਲੱਗ ਪਿੰਡਾਂ ਤੋਂ ਆ ਕੇ ਸੇਵਾਵਾਂ ਨਿਭਾਉਂਦੇ ਨੇ। ਇੱਥੇ ਮੈਡੀਕਲ ਕੈਂਪ ਦੇ ਵਿੱਚ ਜਿਵੇਂ ਛੋਟੇ ਬੱਚਿਆਂ ਦੀਆਂ ਦਵਾਈਆਂ ਕੱਢੀਆਂ ਜਾਂਦੀਆਂ। ਗਰੇਵਾਲ ਸਾਹਿਬ ਸਤਿ ਸ੍ਰੀ ਅਕਾਲ, ਠੀਕ ਹੋ ਗਰੇਵਾਲ ਸਾਹਿਬ? ਤੇ ਇੱਥੇ ਮੈਡੀਕਲ ਨੰਬਰ 1 ਦੇ ਵਿੱਚ ਦਵਾਈਆਂ ਸਾਰੀਆਂ ਤਿਆਰ ਆ। ਜਿਵੇਂ ਜਿਵੇਂ ਡਾਕਟਰਾਂ ਦੀਆਂ ਪਰਚੀਆਂ ਆਉਣੀਆਂ ਸ਼ੁਰੂ ਹੋਣੀਆਂ ਤੇ ਸੇਵਾਦਾਰਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ, ਉਹਨਾਂ ਨੇ ਆਪਣੀਆਂ ਆਪਣੀਆਂ ਡਿਊਟੀਆਂ ਸਾਂਭ ਲੈਣੀਆਂ। ਸਾਰੇ ਮੈਂਬਰ ਆ ਜਿਹੜੇ ਦਵਾਈਆਂ ਵਰਤਾਉਣ ਵਾਲੇ, ਦਵਾਈਆਂ ਪੈਕ ਕਰਨ ਵਾਲੇ, ਦਵਾਈਆਂ ਵੰਡਣ ਵਾਲੇ, ਸਾਰੇ ਆਪੋ ਆਪਣੇ ਫਰਜ਼ ਨਿਭਾਉਂਦੇ ਆ, ਜਿਹਦੇ ਨਾਲ ਇਹ ਸਾਰੇ ਕਾਰਜ ਆਪਣੇ ਆਪ ਹੋਈ ਜਾਂਦੇ ਆ। ਇਹ ਸਾਹਮਣੇ ਜਿਹੜੇ ਟੇਬਲ ਲੱਗੇ ਹੋਏ ਨੇ, ਇਹਨਾਂ ਟੇਬਲਾਂ ਦੇ ਉੱਪਰ ਦਵਾਈਆਂ ਸੰਗਤਾਂ ਨੂੰ ਵੰਡੀਆਂ ਜਾਣੀਆਂ ਵਾ। ਜਿਵੇਂ ਇਹ ਸੰਗਤਾਂ ਹੁਣ ਲਾਈਨਾਂ ਦੇ ਵਿੱਚ ਖੜੀਆਂ, ਟੋਕਨ ਲੱਗ ਗਿਆ, ਨੰਬਰ ਲੱਗ ਗਿਆ ਇਹਨਾਂ ਦੇ, ਤੇ ਇਹਨਾਂ ਨੇ ਅੱਗੇ ਡਾਕਟਰਾਂ ਤੱਕ ਪਹੁੰਚਣਾ ਵਾ। ਡਾਕਟਰਾਂ ਨੇ ਇਹਨਾਂ ਦੇ ਚੈੱਕਅਪ ਕਰਕੇ ਦਵਾਈਆਂ ਲਿਖ ਦੇਣੀਆਂ ਪਰਚੀਆਂ ਤੇ, ਤੇ ਫਾਈਲਾਂ ਜਿਹੜੀਆਂ ਉਹ ਉੱਥੇ ਕੈਬਨਾਂ ਦੇ ਵਿੱਚ ਪਹੁੰਚ ਜਾਣੀਆਂ ਤੇ ਉੱਥੇ ਕੈਬਨਾਂ ਦੇ ਵਿੱਚ ਫਿਰ ਦਵਾਈਆਂ ਪੈਕ ਕੀਤੀਆਂ ਜਾਂਦੀਆਂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿਵੇਂ ਹੋ? ਅੱਜ ਪੇਪਰ ਆ ਫਿਰ? ਤਿਆਰੀ ਹੈ ਪੇਪਰ ਦੀ?
ਹਾਂਜੀ।
ਆਕਾਸ਼, ਪੂਰੀ ਤਿਆਰੀ ਹੈ ਪੁੱਤ?
ਹਾਂਜੀ।
ਠੀਕ ਆ, ਬਸ ਵਧੀਆ ਕਰਕੇ ਆਉਣਾ ਪੇਪਰ। ਅੱਛਾ।
ਜੀ ਬਾਈ।
ਆਕਾਸ਼, ਅਨਮੋਲ, ਆਰਾਮ ਨਾਲ ਪੇਪਰ ਕਰਨਾ। ਪੇਪਰ ਕਰਨ ਤੋਂ ਬਾਅਦ ਸਮਾਂ ਜਿਹੜਾ ਬਚੂਗਾ, ਇਹ ਨਹੀਂ ਵੀ ਕਾਹਲੀ ਕਰਨੀ ਆਪਾਂ। ਪੇਪਰ ਨੂੰ ਪੜ੍ਹਨਾ ਚੰਗੀ ਤਰ੍ਹਾਂ ਨਾਲ ਵੀ ਮੇਰਾ ਪੇਪਰ ਜਿਹੜਾ ਮੈਂ ਲਿਖਿਆ ਸਹੀ ਲਿਖਿਆ। ਜੇ ਕੋਈ ਦਿੱਕਤ ਆ, ਦੁਬਾਰਾ ਕੁਐਸਚਨ ਨੂੰ ਕੱਟ ਕੇ ਦੁਬਾਰਾ ਕਰ ਦਿਓ ਚਾਹੇ, ਪਰ ਕਾਹਲੀ ਨਹੀਂ ਕਰਨੀ, ਠੀਕ ਆ? ਇਹ ਮੁੰਡੇ ਤੁਹਾਡੇ ਦੋਸਤ ਆ ਇਹ?
ਜੀ ਬਾਈ।
ਠੀਕ ਆ, ਚਲੋ ਵਧੀਆ ਦੇ ਕੇ ਆਉਣਾ ਪੇਪਰ, ਠੀਕ ਆ?
ਠੀਕ ਹੈ ਬਾਈ।
ਜਿਉਂਦੇ ਵਸਦੇ ਰਹੋ, ਮਹਾਰਾਜ ਤੰਦਰੁਸਤੀਆਂ ਬਖਸ਼ੇ ਮੇਰੇ ਪੁੱਤ, ਮਿਹਰ ਭਰਿਆ ਹੱਥ ਰੱਖੇ।
ਲਵ you ਬਾਈ।
ਠੀਕ ਆ ਅਨਮੋਲ ਸਿੰਘ, ਮਿਲਦੇ ਆ। ਵਾਹਿਗੁਰੂ ਮਿਹਰ ਕਰਨ, ਜਿਉਂਦੇ ਵਸਦੇ ਰਹੋ ਪੁੱਤ ਤੁਸੀਂ ਵੀ, ਮਹਾਰਾਜ ਤੰਦਰੁਸਤੀਆਂ ਬਖਸ਼ਣ, ਚੜ੍ਹਦੀਆਂ ਕਲਾ। ਛੱਡਣ ਚੱਲੇ ਕੋਚ ਸਾਹਿਬ ਤੁਸੀਂ ਨਾਲ? ਠੀਕ ਹੈ, ਠੀਕ ਹੈ ਜੀ, ਠੀਕ। ਤੇ ਅੱਜ ਜਿਵੇਂ ਤੁਹਾਨੂੰ ਪਤਾ, ਅੰਦਰ ਸੁਪਨਿਆਂ ਦੇ ਘਰ ਵਿੱਚ ਜਿਹੜੇ ਬੱਚੇ ਰਹਿੰਦੇ ਨੇ, ਬੱਚੀਆਂ ਰਹਿੰਦੀਆਂ, ਉਹਨਾਂ ਦੇ ਪੇਪਰ ਸਟਾਰਟ ਹੋ ਗਏ ਆ ਤੇ ਅੱਜ ਇਹਨਾਂ ਦੇ ਵੀ ਬੋਰਡ ਦੇ ਪੇਪਰ ਆ।
ਹਾਂਜੀ, 10।
10ਵੀਂ ਕਲਾਸ ਦੇ ਬੋਰਡ ਦੇ ਪੇਪਰ ਆ। ਅੱਜ ਪਹਿਲਾ ਪੇਪਰ ਹੋਣ ਜਾ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ? ਜਿਉਂਦੇ ਮਹਾਰਾਜ ਤੰਦਰੁਸਤੀਆਂ ਬਖਸ਼ਣ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਇੱਧਰ 1 number cabin, 2 number cabin, 3 number cabin, ਇਹ ਤਿੰਨੋਂ ਕੈਬਨ ਆ ਜਿਹੜੇ ਮਾਨਸਿਕ ਰੋਗਾਂ ਦੇ ਸਲਾਹਕਾਰਾਂ ਦੇ ਕਾਊਂਟਰ ਆ। ਇਹਨਾਂ ਦਾ ਕੰਮ ਆ ਮਰੀਜ਼ਾਂ ਨੂੰ, ਮਰੀਜ਼ਾਂ ਦੇ ਪਰਿਵਾਰਾਂ ਦੀ ਕਾਉਂਸਲਿੰਗ ਕਰਨੀ, ਉਹਨਾਂ ਨੂੰ ਸਮਝਾਉਣਾ, ਕਿਉਂਕਿ ਸਮੱਸਿਆ ਉਹ ਨਹੀਂ ਜਿਹੜੀ ਸਾਨੂੰ ਦਿਖਾਈ ਦਿੰਦੀ ਆ ਵੀ ਆਪਾਂ ਡਾਕਟਰ ਕੋਲੇ ਗਏ, ਡਾਕਟਰ ਨੇ ਚੈੱਕ ਕੀਤਾ ਤੇ ਦਵਾਈ ਦੇਤੀ ਤੇ ਪੇਸ਼ੈਂਟ ਠੀਕ ਹੋ ਗਿਆ। ਨਹੀਂ, ਉਹ ਤੋਂ ਇਲਾਵਾ ਵੀ ਸਾਨੂੰ ਆਪਣੀ ਜਾਣਕਾਰੀ 'ਚ ਵਾਧਾ ਕਰਨ ਦੀ ਲੋੜ ਹੁੰਦੀ ਆ। ਕਈ ਵਾਰੀ ਮਰੀਜ਼ ਨੂੰ ਦਵਾਈ ਦੀ ਘੱਟ ਲੋੜ ਹੁੰਦੀ ਆ, ਪਰਿਵਾਰ ਦਾ ਬਿਹੇਵੀਅਰ ਹੀ ਨਹੀਂ ਸਹੀ ਹੁੰਦਾ। ਪਰਿਵਾਰ ਉਹਨੂੰ ਬੰਨ੍ਹ ਕੇ ਰੱਖਦਾ, ਕੁੱਟਮਾਰ ਕਰਦਾ, ਉਹਨੂੰ ਕਮਰੇ 'ਚ ਬੰਦ ਕਰਦਾ, ਤਾਂ ਉਹਦੇ ਨਾਲ ਜਿੰਨੀ ਮਰਜ਼ੀ ਦਵਾਈ ਖਾਈ ਚੱਲੀਏ ਕੋਈ ਫਰਕ ਨਹੀਂ ਪੈਣਾ, ਜਿੰਨਾ ਟਾਈਮ ਅਸੀਂ ਉਹਦੇ ਨਾਲ ਬਿਹੇਵੀਅਰ ਨਹੀਂ ਚੰਗਾ ਕਰਦੇ, ਉਹਦੇ ਨਾਲ ਅਸੀਂ ਵਰਤਾਵ ਨਹੀਂ ਚੰਗਾ ਕਰਦੇ। ਤਾਂ ਉਹਦੇ ਲਈ ਅਸੀਂ ਇਹ ਕਾਉਂਸਲਿੰਗ ਦੀ ਸੇਵਾ ਸ਼ੁਰੂ ਕੀਤੀ ਆ ਵੀ ਸਾਡੇ ਮੈਂਬਰ ਆ ਜਿਹੜੇ ਉਹ ਬੈਠ ਕੇ ਇੱਥੇ ਕਾਉਂਸਲਿੰਗ ਕਰਦੇ ਨੇ, ਡਾਕਟਰ ਪਰਮਿੰਦਰ ਕੌਰ ਜੀ ਰਾਏ ਤੇ ਡਾਕਟਰ ਸ਼੍ਰੀਮਤੀ ਪੂਨਮ ਕੌਸ਼ਲ ਜੀ ਤੇ ਨਾਲ ਸ਼੍ਰੀ ਅਸ਼ਵਨੀ ਬਾਖਨ ਜੀ। ਤੇ ਇਹ ਸਾਰੇ ਬੈਠ ਕੇ ਸਾਰਾ ਦਿਨ ਡਾਕਟਰ ਤੋਂ ਜਦੋਂ ਦਵਾਈ ਲੈ ਕੇ ਪੇਸ਼ੈਂਟ ਆਉਂਦਾ, ਆ ਕੇ ਇਹਨਾਂ ਨੂੰ ਮਿਲਦਾ, ਇਹਨਾਂ ਨਾਲ ਆਪਣੀ ਸਮੱਸਿਆ ਸਾਂਝੀ ਕਰਦਾ, ਤਾਂ ਫਿਰ ਇਹ ਉਹਨਾਂ ਦੀ ਪਰਿਵਾਰ ਦੀ ਵੀ ਤੇ ਉਹਨਾਂ ਦੀ ਵੀ ਕਾਉਂਸਲਿੰਗ ਕਰਦੇ ਨੇ ਜਿਹੜੇ ਬਹੁਤ ਕ੍ਰਿਟੀਕਲ ਪੇਸ਼ੈਂਟ ਨੇ, ਕਿਉਂਕਿ ਉਹ ਖੁਦ ਘਰ ਦੇ ਵਿੱਚ ਇੰਨੇ ਹਾਲਾਤ ਮਾੜੇ ਹੁੰਦੇ ਆ, ਮੁੰਡਾ ਮੈਂਟਲੀ ਅਪਸੈਟ ਆ ਜਾਂ ਕੁੜੀ ਮੈਂਟਲੀ ਅਪਸੈਟ ਆ, ਤਾਂ ਪਿੱਛੇ ਪਰਿਵਾਰ ਵੀ ਅੱਧਾ ਕਮਲਾ ਹੋਇਆ ਫਿਰਦਾ ਹੁੰਦਾ। ਤਾਂ ਉਹਨਾਂ ਨੂੰ ਸਮਝਾਉਣ ਦੀ, ਉਹਨਾਂ ਨੂੰ ਸਹੀ ਤਰੀਕੇ ਨਾਲ ਉਹਨਾਂ ਨੂੰ ਗਾਈਡ ਕਰਨਾ ਪੈਂਦਾ ਵੀ ਕਿਸ ਤਰੀਕੇ ਨਾਲ ਤੁਸੀਂ ਇਹਨੂੰ ਸੰਭਾਲਣਾ, ਇਕੱਲੀ ਦਵਾਈ ਨਾਲ ਨਹੀਂ, ਤੁਸੀਂ ਇਹਨੂੰ ਕਿੱਦਾਂ ਦਾ ਮਾਹੌਲ ਦੇਣਾ। ਦਵਾਈ ਤਾਂ 30% ਕੰਮ ਕਰਦੀ ਆ, 70% ਕਰਦਾ ਮਾਹੌਲ ਘਰ ਦਾ, ਤੁਹਾਡਾ ਬਿਹੇਵੀਅਰ, ਤੁਹਾਡਾ ਵਰਤਾਵ ਉਸ ਪੇਸ਼ੈਂਟ ਦੇ ਨਾਲ ਕਿੱਦਾਂ ਦਾ ਵਾ। ਤੇ ਉਹ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਥੇ ਉਹਨਾਂ ਭੈਣ ਭਰਾਵਾਂ ਦੀ ਮਦਦ ਕੀਤੀ ਜਾਵੇ। ਤੇ ਇੱਧਰ ਵੀਰ ਜੀ ਹੁਣੀ ਡਾਕਟਰ ਨੇ ਸਾਡੇ ਜਨਰਲ ਮੈਡੀਸਨ, ਜੇ ਕਿਸੇ ਨੂੰ ਇੱਥੇ ਦੌਰਾ ਪੈ ਗਿਆ ਜਾਂ ਕਿਸੇ ਨੂੰ ਪ੍ਰੋਬਲਮ ਆ ਗਈ, ਕੋਈ ਬੁਖਾਰ ਹੋ ਗਿਆ ਜਾਂ ਕੋਈ ਹੋਰ ਚੱਕਰ ਆ ਕੇ ਡਿੱਗ ਪਿਆ ਜਾਂ ਉਲਟੀਆਂ ਲੱਗ ਗਈਆਂ, ਫਿਰ ਇੱਥੇ ਮੌਕੇ ਤੇ ਉਹਨਾਂ ਦਾ ਚੈੱਕਅਪ ਕਰਕੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ। ਭਾਈ ਖਾਲਸਾ, ਬਾਈ ਫਤਿਹ। ਹੋਰ ਭੈਣੇ ਠੀਕ ਹੋ?
ਠੀਕ ਹੋ ਭਾਜੀ? ਹਾਂਜੀ।
ਹਾਂਜੀ ਠੀਕ ਹੈ, ਠੀਕ। ਇੱਧਰ ਹੁਣ ਕੱਪੜਿਆਂ ਦਾ ਲੰਗਰ ਲੱਗਣਾ, ਜਿਵੇਂ ਹੁਣ ਕੱਪੜੇ ਲੈ ਕੇ ਆ ਰਹੇ ਨੇ ਵੀਰ ਅੰਦਰੋਂ, ਜਿਹੜੇ ਸੰਗਤ ਸਾਨੂੰ ਕੱਪੜੇ ਪਹੁੰਚਦੇ ਕਰਦੀ ਹੈ, ਪੁਰਾਣੇ ਕੱਪੜੇ ਜਿਹੜੇ ਲੋਕ ਆਪਣੇ ਘਰਾਂ ਤੋਂ ਦੇ ਕੇ ਜਾਂਦੇ ਨੇ, ਉਹ ਕੱਪੜੇ ਉਹਦੇ ਚੋਂ ਜਿੰਨੇ ਕੱਪੜਿਆਂ ਦੀ ਸਾਨੂੰ ਅੰਦਰ ਘਰ 'ਚ ਲੋੜ ਹੁੰਦੀ ਆ, ਅਸੀਂ ਉਹਦੀ ਵਰਤੋਂ ਕਰ ਲੈਂਦੇ ਆ। ਬਾਕੀ ਜਿਹੜੇ ਵਾਧੇ ਕੱਪੜੇ ਹੁੰਦੇ ਆ, ਉਹ ਅਸੀਂ ਦੁਬਾਰਾ ਫੇਰ ਸੰਗਤ ਤੱਕ ਪਹੁੰਚਦਾ ਕਰਦੇ ਆ। ਇੱਥੇ ਅੱਜ ਦਵਾਈਆਂ ਦਾ ਲੰਗਰ ਨਹੀਂ ਲੱਗਿਆ ਇਕੱਲਾ, ਨਾਲ ਪ੍ਰਸ਼ਾਦੇ ਪਾਣੀ ਦਾ ਲੰਗਰ ਆ, ਨਾਲ ਕੱਪੜਿਆਂ ਦਾ ਲੰਗਰ ਲੱਗਿਆ ਹੋਇਆ, ਨਾਲ ਇੱਥੇ ਜਿਹੜੀ ਸੰਗਤ ਸਾਡੇ ਕੋਲੇ ਆਉਂਦੀ ਆ, ਭੈਣ ਭਰਾ ਆਉਂਦੇ ਆ, ਕਿਸੇ ਨੂੰ ਬੱਚੇ ਪੜ੍ਹਦੇ ਆ ਸਕੂਲ ਦੇ ਵਿੱਚ, ਉਹਨਾਂ ਨੂੰ ਵੀ ਅੱਜ ਅਸੀਂ ਸਟੇਸ਼ਨਰੀ ਦੀਆਂ ਕਿਤਾਬ ਕਾਪੀਆਂ ਦਾ, ਪੈਨ ਪੈਨਸਲਾਂ ਦਾ ਵੀ ਲੰਗਰ ਲਾਇਆ ਵਾ। ਤੇ ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ, ਜੋ ਚੀਜ਼ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਤੱਕ ਪਹੁੰਚਦੀ ਕੀਤੀ ਆ, ਜਿੰਨੀ ਸਾਨੂੰ ਜ਼ਰੂਰਤ ਆ ਉਹਨੂੰ ਵਰਤ ਕੇ ਬਾਕੀ ਅਸੀਂ ਹੋਰ ਅੱਗੇ ਸੰਗਤ ਤੱਕ ਪਹੁੰਚਦੀ ਕਰ ਸਕੀਏ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਈ ਅਮੀਰ ਚੰਦ ਜੀ ਕਿੱਦਾਂ ਜੀ? ਹੋਰ ਠੀਕ ਠਾਕ ਹੋ? ਰੋਸ਼ਨ ਲਾਲ ਜੀ ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ ਜੀ?
ਪੇਸ਼ੈਂਟ ਪਿੱਛੇ ਆ ਰਿਹਾ ਕਾਰ 'ਚ ਜੀ,
ਹਾਂ, ਰਣਜੀਤ ਸਿੰਘ ਕਿਵੇਂ ਆ? ਠੀਕ। ਅੱਛਾ ਅੱਛਾ,
ਜਿਹੜਾ ਰੂੜੀਆਂ 'ਤੇ ਤੁਰਿਆ ਫਿਰਦਾ ਜੀ ਬੱਚੀ, ਉਹਨੂੰ ਲੈ ਕੇ ਆ ਰਹੇ ਕਾਰ 'ਚ ਪਿੱਛੇ ਜੀ।
ਠੀਕ ਹੈ ਜੀ, ਕੋਈ ਗੱਲ ਨਹੀਂ, ਮਿਲਦੇ ਆ, ਆਉਣ ਦਿਓ ਉਹਨਾਂ ਨੂੰ।
ਉਹਨੂੰ ਮਿਲਦੇ ਜ਼ਰੂਰ।
ਹੋਰ ਬਾਈ ਜੀ ਸਤਿ ਸ੍ਰੀ ਅਕਾਲ ਜੀ, ਭੈਣ ਜੀ ਸਤਿ ਸ੍ਰੀ ਅਕਾਲ। ਤੇ
ਪੰਜ ਛੇ ਸੇਵਾਦਾਰ ਵੀ ਅੱਜ ਹੋਰ ਲਿਆਂਦੇ ਜੀ ਨਾਲ, ਉਹਨਾਂ ਨੇ ਲੰਗਰ ਦੀ ਸੇਵਾ ਹੀ ਭੇਜ।
ਅੱਛਾ ਜੀ, ਚਲੋ ਬਹੁਤ ਧੰਨਵਾਦ ਜੀ, ਜਿਉਂਦੇ ਵਸਦੇ ਰਹੋ, ਮਹਾਰਾਜ ਤੰਦਰੁਸਤੀਆਂ ਬਖਸ਼ਣ, ਤਾਂ ਤੋਂ ਇੱਦਾਂ ਹੀ ਸੇਵਾ ਕਰਾਉਂਦੇ ਰਹਿਣ, ਗੁਰੂ ਸਾਹਿਬ ਕਿਰਪਾ ਕਰਨ।
ਮੈਂ ਇੱਕ ਲੰਗਰ ਦੀ।
ਜਿਹੜੇ ਕੋਈ ਕਾਉਂਸਲਿੰਗ ਨਾਲ ਠੀਕ ਹਾਂ ਬਾਈ, ਜਿਹੜੇ ਕਾਉਂਸਲਿੰਗ ਨਾਲ ਠੀਕ ਹੋ ਰਹੇ ਨਾ, ਉਹਨਾਂ ਦਾ ਇੱਕ ਡਿਸਕਸ਼ਨ ਰੱਖੋ, ਇੱਕ ਪਾਰਟਿਕੂਲਰ ਡੇ ਤੁਹਾਨੂੰ ਮਿਲਾਈਏ।
ਹੋਰ ਡਾਕਟਰ ਆਏ ਨੇ ਜੀ? ਠੀਕ, ਹਾਂਜੀ ਹਾਂ, ਬਣਾ ਲੈਂਦੇ ਹਾਂ ਪ੍ਰੋਗਰਾਮ।
ਜਿਹੜੇ ਬੱਚੇ ਕਾਉਂਸਲਿੰਗ ਨਾਲ ਠੀਕ ਹੋ ਗਏ ਨਾ ਪੂਰੀ ਤਰ੍ਹਾਂ,
ਹਾਂ, ਕਿਉਂਕਿ ਕਾਉਂਸਲਿੰਗ ਆਪਣੇ ਆਪ ਦੇ ਵਿੱਚ ਇੱਕ ਦਵਾਈ ਹੈ ਜੀ, ਵੱਡੀ ਗੱਲ ਆ।
ਹਾਂ, ਉਹ ਤੁਹਾਨੂੰ ਮਿਲਾਈਏ ਤੁਸੀਂ ਉਹਨਾਂ ਨੂੰ ਫਿਰ ਜਿਹੜੇ ਉਹ ਕਹੋ ਵੀ ਬੰਦੇ ਦਵਾਈ ਤੋਂ ਬਿਨਾਂ ਕਾਉਂਸਲਿੰਗ ਨਾਲ ਠੀਕ ਹੋਏ ਆ, ਉਹ 100% ਠੀਕ।
ਕੋਈ ਨਾ ਬਣਾ ਲਾਂਗੇ ਜੀ ਆਪਾਂ, ਕੋਈ ਲਿਸਟ ਬਣਾ ਲਓ।
ਹਾਂ।
ਹਾਂ ਬਈ, ਕਿਵੇਂ ਆ, ਕਿਵੇਂ ਆ, ਕਿਵੇਂ ਆ? ਹਾਂ ਬਈ, ਕੀ ਹਾਲ ਨੇ ਮੇਰੇ ਪੁੱਤ?
ਨਾ ਜੀ, ਇਹਨਾਂ ਨੂੰ ਬੱਚਿਆਂ ਨੂੰ ਵੀ ਅੱਗੇ ਲੰਘਾਉਣਾ ਚਾਹੀਦਾ ਜੀ।
ਹਾਂਜੀ।
ਬਹੁਤ ਤੰਗ ਕੀਤਾ ਜੀ, ਦੰਦੀਆਂ ਵੱਢਦੀ ਹੁੰਦੀ ਨੇ।
ਅੱਛਾ, ਨਹੀਂ ਫਿਰ ਤੁਸੀਂ ਲਾਈਨ 'ਚ ਨਾ ਖੜਿਆ ਕਰੋ, ਮੈਂ ਅੱਗੇ ਵੀ ਬੇਨਤੀ ਕਰਦਾ, ਫਿਰ ਤੁਹਾਨੂੰ ਸਿੱਧੀ ਦਵਾਈ ਅਸੀਂ ਚੈੱਕਅਪ ਕਰਾ ਦਿੰਦੇ ਆ। ਮੈਂ ਪਹਿਲਾਂ ਸਵੇਰੇ ਵੀ ਬੇਨਤੀ ਕਰੀ ਸੀ, ਕਿਸੇ ਦੇ ਨਾਲ ਕੋਈ ਬੱਚਾ ਜਿਹੜਾ ਗੋਦੀ ਚੱਕਿਆ ਹੋਇਆ ਵਾ, ਪਰ ਉਹ 10 ਸਾਲ ਦਾ, 8 ਸਾਲ ਦਾ ਹੋ ਗਿਆ, ਉਹਨੂੰ ਚੱਕ ਕੇ ਮਾਂ ਲਾਈਨ ਦੇ ਵਿੱਚ ਖੜੀ ਆ, ਤੇ ਜਾਂ ਕੋਈ ਦੰਦੀਆਂ ਵੱਢਦਾ, ਮਾਰਦਾ, ਧੱਕੇ ਮਾਰਦਾ, ਉਹਨੂੰ ਫੜ ਕੇ ਆਪਾਂ ਲਾਈਨ 'ਚ ਖੜੇ ਆ। ਉਹਨਾਂ ਨੂੰ ਬੇਨਤੀ ਆ, ਲਾਈਨ 'ਚ ਨਹੀਂ ਖੜਨ ਦੀ ਲੋੜ। ਜਦੋਂ ਅੱਗੇ ਅਰਦਾਸ ਕਰਦੇ ਆ ਆਪਾਂ ਮੂਹਰੇ, ਉੱਥੇ ਅਰਦਾਸ ਦੇ ਟਾਈਮ ਸਾਡੇ ਕੋਲੇ ਮੂਹਰੇ ਆ ਜਾਇਆ ਕਰੋ।